ਤਾਂ ਪੋਤਾ ਮੈਂ ਪਿਸ਼ਾਬ ਕਰਾਂ ਮੈਂ ਯਾਰ ਇੱਧਰ ਚੱਲਦਾ।
ਦਾਦਾ ਤੂੰ ਘੰਟਾ ਘੰਟਾ ਵੀ ਲਾ ਦਿੰਨਾ ਗਾ ਪਿਸ਼ਾਬ ਤੇ।
ਉਹ ਭਾਈ ਉੱਤਰਦਾ ਨਹੀਂ ਮੈਂ ਕੀ ਕਰਾਂ?
ਦਾਦਾ 50 ਸਾਲਾਂ ਤੋਂ ਉੱਤੇ ਗਦੂਦਾਂ ਦੀ ਸ਼ਿਕਾਇਤ ਤਾਂ ਨਹੀਂ ਹੋ ਗਈ ਤੈਨੂੰ?
ਕੋਈ ਕੋਈ ਪਤਾ ਨਹੀਂ ਹੋ ਵੀ ਸਕਦੀ ਹੈ।
ਆ ਫਿਰ ਤੈਨੂੰ ਆ ਫਿਰ ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ।
ਸ਼ੱਕ ਜ਼ਿਆਦਾ ਮੈਨੂੰ ਵੀ ਪੈਂਦਾ ਹੈ। ਚੱਲ।
ਆਓ ਭਾਈ ਕਿਵੇਂ ਆ ਗਏ ਦਾਦਾ ਪੋਤਾ?
ਬਾਬਾ ਮੇਰਾ ਦਾਦਾ ਨਾ ਜਦੋਂ ਪਿਸ਼ਾਬ ਕਰਨ ਆਂਦਾ ਹੈ, ਘੰਟਾ ਦੋ ਘੰਟੇ ਲਾ ਆਂਦਾ ਹੈ।
ਹਾਂ। ਅੱਛਾ। ਅੱਛਾ ਕਿ ਇਹ ਨਾ 50 ਸਾਲ ਤੋਂ ਬਾਅਦ ਗਦੂਦਾਂ ਦੀ ਪ੍ਰੋਬਲਮ ਜੀ ਆ ਜਾਂਦੀ ਹੈ ਚਾ ਦੋ ਬਸ ਤੈਨੂੰ ਆਹ ਲਿਆ ਇਹਦੇ ਨਾਲ ਪ੍ਰੋਪਰ ਧਾਰ ਜੀ ਆਉਣ ਲੱਗ ਜੂ ਸੈੱਟ ਹੋ ਜੂਗਾ।
ਹਾਂ। ਹੋ ਗਏ ਦੋ ਦੋ ਮਹੀਨੇ।
50 ਗ੍ਰਾਮ ਤਾਂ ਨਿੰਬੂ ਦੀ ਜੜ।
ਪੰਸਾਰੀ ਦਾ ਮਿਲੂਗਾ?
ਹਾਂ 50 ਗ੍ਰਾਮ ਕਲੌਂਜੀ ਦੇ ਵੀ।
ਹਾਂ।
ਤੇ 10 ਗ੍ਰਾਮ ਗੋਖਰੂ।
ਹਾਂ।
15 ਗ੍ਰਾਮ ਨਸਾਦਰ। ਠੀਕ ਹੈ? ਤਾਂ ਇਹ ਸਾਰੀਆਂ ਚੀਜ਼ਾਂ ਕੁੱਟ ਪੀਸ ਕੇ ਕੰਚ ਦੇ ਭਾਂਡੇ 'ਚ ਪਾ ਕੇ ਰੱਖ ਲਿਓ।
ਹਾਂ।
ਠੀਕ ਹੈ? ਤਾਂ ਅੱਧਾ ਚਮਚ ਸਵੇਰੇ ਰੋਟੀ ਖਾ ਕੇ 15 ਮਿੰਟਾਂ ਬਾਅਦ ਪਾਣੀ ਨਾਲ ਲੈ ਲਿਆ ਕਰੀ। ਵੈਸੇ ਤਾਂ ਇੱਕ ਵਾਰੀ ਬਹੁਤ ਹੈ ਮਾੜੀ ਮੋਟੀ ਪ੍ਰੋਬਲਮ ਰਹੇਗੀ ਦੁਬਾਰੇ ਲੈ ਲਈ। ਤਾਂ ਨਹੀਂ ਫਤਿਹ ਆ ਕੰਮ।
ਠੀਕ।